ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 4 ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਮੌਸਮ ਦੇ ਵਿੱਚ ਜਿਵੇਂ ਦੱਸਿਆ ਸੀਗਾ, ਕੱਲ੍ਹ ਬਦਲਾਵ ਹੋਇਆ। ਦੁਪਹਿਰ ਵੇਲੇ ਤੋਂ ਬਾਅਦ ਬੱਦਲਵਾਈ ਪੰਜਾਬ ਦੇ ਵਿੱਚ ਬਣਨੀ ਸ਼ੁਰੂ ਹੋਈ ਅਤੇ ਸ਼ਾਮ ਵੇਲੇ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੀ ਭੂਰ ਜਿਹੀ ਮੀਂਹ ਦੀਆਂ ਚਾਰ ਕਣੀਆਂ ਟੁੱਟਵੇਂ ਤੌਰ 'ਤੇ ਗਿਰੀਆਂ ਹੋਈਆਂ ਨੇ, ਯਾਨੀ ਕਿ ਹਲਕੀ ਕਿਣਮਿਣ ਕੁਝ ਕੁ ਖੇਤਰਾਂ ਦੇ ਵਿੱਚ ਦੇਖੀ ਗਈ ਅਤੇ ਠੰਡੀ ਤੇਜ਼ ਰਫ਼ਤਾਰ ਨਾਲ ਹਵਾਵਾਂ ਰਾਤੀ ਕਾਫੀ ਖੇਤਰਾਂ ਦੇ ਵਿੱਚ ਚੱਲੀਆਂ ਨੇ, ਜਿਸ ਕਰਕੇ ਸਵੇਰ ਵੇਲੇ ਅੱਜ 4 ਅਪ੍ਰੈਲ ਨੂੰ ਹਲਕੀ ਜਿਹੀ ਠੰਡ ਮਹਿਸੂਸ ਹੋ ਰਹੀ ਹੈ। ਸੋ ਜਿਹੜਾ ਇਹ ਸਿਸਟਮ ਸੀਗਾ ਤਕਰੀਬਨ ਲੰਘ ਚੁੱਕਾ ਹੈ। ਇਹਦੇ ਵਿੱਚ ਰਾਜਸਥਾਨ ਅਤੇ ਹਰਿਆਣੇ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਅਤੇ ਬਰੀਕ ਗੜੇਮਾਰੀ ਵੀ ਦੇਖੀ ਗਈ। ਪੰਜਾਬ ਦੇ ਵਿੱਚ ਸਿਰਫ ਕਿਣਮਿਣ ਸੀਗੀ ਜਾਂ ਹਲਕੀ ਫੁਲਕੀ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਉਸੇ ਤਰ੍ਹਾਂ ਹੀ ਹੋਇਆ। ਅੱਜ ਤੋਂ ਪੰਜਾਬ ਦਾ ਮੌਸਮ ਤਕਰੀਬਨ ਅਗਲੇ 8 ਤਰੀਕ ਤੱਕ ਸਾਫ਼ ਰਹਿਣ ਦੀ ਸੰਭਾਵਨਾ ਹੈ। ਇਸ ਵਿੱਚ ਕੁਝ ਵੀ ਬਦਲਾਵ ਨਹੀਂ ਹੋਵੇਗਾ। ਸਿਰਫ ਇੰਨਾ ਕੁ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਦੁਪਹਿਰ ਵੇਲੇ ਹਵਾਵਾਂ ਰੁਕਣਗੀਆਂ ਜਾਂ ਉਹਨਾਂ ਦੀ ਰਫ਼ਤਾਰ ਬਹੁਤ ਘੱਟ ਜਾਵੇਗੀ ਅਤੇ ਟੈਂਪਰੇਚਰ ਇੱਕ ਵਾਰ ਪੰਜਾਬ ਦਾ 35-36 ਡਿਗਰੀ ਨੂੰ ਪਾਰ ਕਰਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ। 8 ਤਰੀਕ ਤੋਂ ਬਾਅਦ ਇੱਕ ਵਾਰ ਫਿਰ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਵੱਖ-ਵੱਖ ਖੇਤਰਾਂ ਦੇ ਵਿੱਚ ਤੁਹਾਨੂੰ ਲੱਗਦੇ ਹੋਏ ਦਿਖਾਈ ਦੇਣਗੇ। ਸਾਰੇ ਪੰਜਾਬ ਵਿੱਚ ਨਹੀਂ, ਕਦੇ ਕਿਤੇ ਕਦੇ ਕਿਤੇ 8 ਤਰੀਕ ਤੋਂ ਬਾਅਦ।